ਮੇਰੀ ਪੰਜਾਬੀ ਦੀ ਕਵਿਤਾ ਦਾ ਸਿਰਲੇਖ ਹੈ ਜੀ, ਦਸ਼ਮੇਸ਼ ਪਿਤਾ ਦੇ ਪੁੱਤਰ। ਨੰਨੀਆਂ ਨੰਨੀਆਂ ਜਿੰਦਾਂ ਨੂੰ ਤੂੰ ਨੀਹਾਂ ਵਿੱਚ ਚਿਣਾਇਆ, ਨੰਨੀਆਂ ਨੰਨੀਆਂ ਜਿੰਦਾਂ ਨੂੰ ਤੂੰ ਨੀਹਾਂ ਵਿੱਚ ਚਿਣਾਇਆ, ਇਹ ਕੀ ਕਹਿਰ ਕਮਾਇਆ ਪਾਪੀਆ, ਇਹ ਕੀ ਕਹਿਰ ਕਮਾਇਆ। ਸ਼ੇਰਾਂ ਵਰਗੇ ਜਿਗਰੇ ਉਹਨਾਂ ਦੇ, ਸ਼ੇਰਾਂ ਵਰਗੇ ਜਿਗਰੇ ਉਹਨਾਂ ਦੇ, ਧਮਕੀਆਂ ਤੋਂ ਨਾ ਡਰਦੇ, ਨਾਲ ਗੁਰੂ ਗੋਬਿੰਦ ਸਿੰਘ ਜੀ ਦੇ ਵਾਹਿਗੁਰੂ ਵਾਹਿਗੁਰੂ ਜਪਦੇ, ਨਾਲ ਗੁਰੂ ਗੋਬਿੰਦ ਸਿੰਘ ਜੀ ਦੇ ਵਾਹਿਗੁਰੂ ਵਾਹਿਗੁਰੂ ਜਪਦੇ। ਮੌਤ ਤੋਂ ਸਾਨੂੰ ਡਰ ਨਾ ਕੋਈ, ਮੌਤ ਤੋਂ ਸਾਨੂੰ ਡਰ ਨਾ ਕੋਈ, ਜ਼ਾਲਮ ਨੂੰ ਵੰਗਾਰ ਦੇ। ਧਰਮ ਸਾਡਾ ਕੋਈ ਬਦਲ ਨਹੀਂ ਸਕਦਾ, ਸੂਬੇ ਨੂੰ ਲਲਕਾਰ ਦੇ। ਧਰਮ ਸਾਡਾ ਕੋਈ ਬਦਲ ਨਹੀਂ ਸਕਦਾ, ਸੂਬੇ ਨੂੰ ਲਲਕਾਰ ਦੇ। ਬੱਚਿਆਂ ਦੀ ਗੱਲ ਸੁਣ ਕੇ ਸੂਬਾ, ਬੱਚਿਆਂ ਦੀ ਗੱਲ ਸੁਣ ਕੇ ਸੂਬਾ ਗੁੱਸੇ ਦੇ ਵਿੱਚ ਆਇਆ, ਕੰਧ ਉੱਚੀ ਹੋਰ ਕਰੋ ਆਪਣਾ ਹੁਕਮ ਸੁਣਾਇਆ। ਜਦੋਂ ਕੰਧ ਗਰਦਨ ਤੱਕ ਪੁੱਜੀ, ਜਦੋਂ ਕੰਧ ਗਰਦਨ ਤੱਕ ਪੁੱਜੀ, ਸੂਬਾ ਫਿਰ ਅਜ਼ਮਾਉਂਦਾ, ਜੇ ਬਚਣਾ ਤਾਂ ਮੁਸਲਮਾਨ ਬਣ ਜੋ, ਆਖਰੀ ਵਾਰ ਦੁਹਰਾਉਂਦਾ। ਜੇ ਬਚਣਾ ਤਾਂ ਮੁਸਲਮਾਨ ਬਣ ਜੋ, ਆਖਰੀ ਵਾਰ ਦੁਹਰਾਉਂਦਾ। ਦਸ਼ਮੇਸ਼ ਪਿਤਾ ਦੇ ਪੁੱਤਰ ਹਾਂ ਸਾਹਿਬਜ਼ਾਦੇ ਫਰਮਾਉਂਦੇ, ਜਾਨ ਤੋਂ ਵੱਧ ਕੇ ਹੈ ਸਿੱਖੀ ਪਿਆਰੀ, ਗੱਜ ਕੇ ਜੈਕਾਰਾ ਬੁਲਾਉਂਦੇ। ਦਸ਼ਮੇਸ਼ ਪਿਤਾ ਦੇ ਪੁੱਤਰ ਹਾਂ ਸਾਹਿਬਜ਼ਾਦੇ ਫਰਮਾਉਂਦੇ, ਜਾਨ ਤੋਂ ਵੱਧ ਕੇ ਹੈ ਸਿੱਖੀ ਪਿਆਰੀ, ਗੱਜ ਕੇ ਜੈਕਾਰਾ ਬੁਲਾਉਂਦੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਦੀ ਆਪਣੀ ਮੀਟਿੰਗ ਦੀ ਪੜਾਅ ਜਿਹੜਾ ਇਹ ਆਖਰੀ ਪੜਾਅ ਵੱਲ ਜਾ ਰਿਹਾ। ਤੋ ਅੱਜ ਦੀ ਕਾਰਵਾਈ ਜੋ ਜਨਰਲ ਸਕੱਤਰ ਦੇ ਤੌਰ ਤੇ ਪਿਆਰਾ ਸਿੰਘ ਰਾਹੀ ਕਰ ਰਹੇ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਉਹ ਵੀ ਆਪਣੀ ਰਚਨਾ ਸਾਂਝੀ ਕਰਨ। ਪਿਆਰਾ ਸਿੰਘ ਰਾਹੀ ਜੀ, ਜਨਰਲ ਸਕੱਤਰ।
ਉਹ ਇੱਕ ਕਵਿਤਾ, ਠੰਡੇ ਬੁਰਜ 'ਚ ਬੈਠੀ ਮਾਤਾ। ਠੰਡੇ ਬੁਰਜ 'ਚ ਬੈਠੀ ਮਾਤਾ ਕੀ ਕੀ ਸਿਤਮ ਹੰਢਾਉਂਦੀ ਰਹੀ। ਠੰਡੇ ਬੁਰਜ 'ਚ ਬੈਠੀ ਮਾਤਾ ਕੀ ਕੀ ਸਿਤਮ ਹੰਢਾਉਂਦੀ ਰਹੀ। ਉਹ ਪਿਓ ਦਾਦੇ ਦਾ ਵਿਰਸਾ ਛੋਟੇ ਲਾਲਾਂ ਤਾਈਂ ਸੁਣਾਉਂਦੀ ਰਹੀ। ਉਹ ਪਿਓ ਦਾਦੇ ਦਾ ਵਿਰਸਾ ਛੋਟੇ ਲਾਲਾਂ ਤਾਈਂ ਸੁਣਾਉਂਦੀ ਰਹੀ। ਸਿੱਖੀ ਵਾਲੇ ਪਰਚੇ ਲਾਲੋ ਸ਼ੁਰੂ ਤੋਂ ਪੈਂਦੇ ਆਏ ਨੇ, ਤੱਤੀਆਂ ਤਵੀਆਂ ਤੇਗਾਂ ਆਰਿਆਂ ਸਬਰ ਸਦਾ ਅਜ਼ਮਾਏ ਨੇ। ਤੱਤੀਆਂ ਤਵੀਆਂ ਤੇਗਾਂ ਆਰਿਆਂ ਸਬਰ ਸਦਾ ਅਜ਼ਮਾਏ ਨੇ। ਸੱਚ ਝੂਠ ਦੀ ਜੰਗ ਸਦਾ ਹੀ ਆਪਣਾ ਰੰਗ ਵਿਖਾਉਂਦੀ ਰਹੀ। ਉਹ ਪਿਓ ਦਾਦੇ ਦਾ ਵਿਰਸਾ ਛੋਟੇ ਲਾਲਾਂ ਤਾਈਂ ਸੁਣਾਉਂਦੀ ਰਹੀ। ਸੂਬੇ ਦੀ ਕਚਹਿਰੀ ਦੇ ਵਿੱਚ ਹੁੰਦੇ ਸਵਾਲ ਜਵਾਬ ਰਹੇ, ਈਨ ਨਾ ਮੰਨੀ ਲਾਲਾਂ ਨੇ ਸੂਬੇ ਦੇ ਅਧੂਰੇ ਖਾਬ ਰਹੇ। ਉਸ ਦੀ ਹਰ ਇੱਕ ਸਾਜ਼ਿਸ਼ ਦਾ, ਉਸ ਦੀ ਹਰ ਇੱਕ ਸਾਜ਼ਿਸ਼ ਦਾ ਇੱਕ ਨਾ ਹੀ ਮੂੰਹ ਚੜਾਉਂਦੀ ਰਹੀ। ਉਹ ਪਿਓ ਦਾਦੇ ਦਾ ਵਿਰਸਾ ਛੋਟੇ ਲਾਲਾਂ ਤਾਈਂ ਸੁਣਾਉਂਦੀ ਰਹੀ। ਨੀਹਾਂ ਵਿੱਚ ਜਿਉਂਦੇ ਚਿਣ ਦਿਓ ਆਖਰ ਫਤਵਾ ਲਾ ਦਿੱਤਾ। ਹਾਰੇ ਹੋਏ ਜ਼ਾਲਮ ਨੇ ਵੇਖੋ ਕੀ ਇਨਸਾਫ ਸੁਣਾ ਦਿੱਤਾ। ਜਿਸਮਾਂ ਨਾਲ ਨੀ ਮਰਦੀ ਸਿੱਖੀ, ਆਵਾਜ਼ ਨੀਹਾਂ ਚੋਂ ਆਉਂਦੀ ਰਹੀ। ਉਹ ਪਿਓ ਦਾਦੇ ਦਾ ਵਿਰਸਾ ਛੋਟੇ ਲਾਲਾਂ ਤਾਈਂ ਸੁਣਾਉਂਦੀ ਰਹੀ। ਸਾਰੀ ਪੂੰਜੀ ਘਰ ਬਾਰ ਵੀ ਟੋਡਰ ਮਲ ਸੀ ਵਾਰ ਦਿੱਤਾ। ਸ਼ਰਧਾ ਦੇ ਨਾਲ ਲਾਲਾਂ ਤੇ ਮਾਂ ਦਾ ਸੀ ਕਰ ਸੰਸਕਾਰ ਦਿੱਤਾ। ਅੰਤ ਸਮੇਂ ਤੱਕ ਅਮਾਨਤ ਸਿੱਖੀ ਮਾਂ ਹਿੱਕ ਨਾ ਲਾ ਗੁਰਮਾਉਂਦੀ ਰਹੀ। ਉਹ ਪਿਓ ਦਾਦੇ ਦਾ ਰਿਸ਼ਤਾ ਵਿਰਸਾ ਛੋਟੇ ਲਾਲਾਂ ਤਾਈਂ ਸੁਣਾਉਂਦੀ ਰਹੀ। ਆਖਰੀ ਲਾਈਨ ਹੈ। ਧੰਨ ਹੈ ਸਿੱਖੀ, ਧੰਨ ਸ਼ਹਾਦਤ, ਧੰਨ ਧਰਤੀ ਸਰਹੰਦ ਦੀ ਹੈ। ਚੇਤੇ ਕਰਕੇ ਜਿਸ ਨੂੰ ਅੱਜ ਵੀ ਹਰ ਇੱਕ ਰੂਹ ਹੀ ਕੰਬਦੀ ਹੈ। ਚੇਤੇ ਕਰਕੇ ਜਿਸ ਨੂੰ ਅੱਜ ਵੀ ਹਰ ਇੱਕ ਰੂਹ ਹੀ ਕੰਬਦੀ ਹੈ। ਧੰਨ ਮਾਂ ਗੁਜਰੀ ਪਤੀ ਪੁੱਤ ਤੇ ਪੋਤਰੇ ਕਿਵੇਂ ਲੁਟਾਉਂਦੀ ਰਹੀ। ਉਹ ਪਿਓ ਦਾਦੇ ਦਾ ਵਿਰਸਾ ਛੋਟੇ ਲਾਲਾਂ ਤਾਈਂ ਸੁਣਾਉਂਦੀ ਰਹੀ। ਠੰਡੇ ਬੁਰਜ 'ਚ ਬੈਠੀ ਮਾਤਾ ਕੀ ਕੀ ਸਿਤਮ ਹੰਢਾਉਂਦੀ ਰਹੀ। ਉਹ ਪਿਓ ਦਾਦੇ ਦਾ ਵਿਰਸਾ ਛੋਟੇ ਲਾਲਾਂ ਤਾਈਂ ਸੁਣਾਉਂਦੀ ਰਹੀ। ਪਿਓ ਦਾਦੇ ਦਾ ਵਿਰਸਾ ਛੋਟੇ ਲਾਲਾਂ ਤਾਈਂ ਸੁਣਾਉਂਦੀ ਰਹੀ।
ਬਹੁਤ ਵਧੀਆ, ਬਹੁਤ ਵਧੀਆ।
ਬਹੁਤ ਅੱਛਾ।
ਬਹੁਤ ਸੋਹਣਾ ਵੀਰੇ।
ਬਹੁਤ ਬਹੁਤ ਧੰਨਵਾਦ ਜੀ। ਹੁਣ ਮੈਂ ਬੇਨਤੀ ਕਰਾਂ ਸਾਡੇ ਅੱਜ ਦੇ ਪ੍ਰਧਾਨਗੀ ਮੰਡਲ ਦੀ ਸ਼ਾਨ ਜਨਾਬ, ਸਾਡੇ ਬਹੁਤ ਹੀ ਸਤਿਕਾਰਯੋਗ, ਬਹੁਤ ਹੀ ਅਦਬੀ ਸ਼ਖਸੀਅਤ ਜਨਾਬ ਬਾਬੂ ਰਾਮ ਜੀ ਦੀਵਾਨਾ, ਉਹ ਅੱਜ ਦੇ ਸਮਾਗਮ ਬਾਰੇ, ਅੱਜ ਦੇ ਇਸ ਪ੍ਰੋਗਰਾਮ ਬਾਰੇ, ਅੱਜ ਦੇ ਰਚਨਾਵਾਂ ਬਾਰੇ ਆਪਣੇ ਵਿਚਾਰ ਤੇ ਆਪਣੀ ਰਚਨਾ ਤੁਹਾਡੇ ਨਾਲ ਸਾਂਝੇ ਕਰਨਗੇ। ਜਨਾਬ ਬਾਬੂ ਰਾਮ ਜੀ ਦੀਵਾਨਾ।
ਸਾਹਿਤਕਾਰ ਦੋਸਤੋ, ਕਲਮਕਾਰ ਵੀਰੋ, ਭੈਣੋ, ਇੱਧਰ ਪ੍ਰਧਾਨਗੀ ਮੰਡਲ ਵਿੱਚ ਬੈਠੇ ਹੋਏ ਖਾਈਨੌਰ ਸਾਹਿਬ ਨੇ ਔਰ ਰਾਹੀ ਸਾਹਿਬ ਨੇ ਮੈਨੂੰ ਬੜੀ ਮੁਸ਼ਕਿਲ 'ਚ ਪਾ ਦਿੱਤਾ ਹੈ। ਇੱਥੇ ਬੈਠਣਾ ਬੜਾ ਔਖਾ ਹੈ, ਖਾਸ ਕਰਕੇ ਸੁਣਨਾ ਜੋ ਹੈ, ਕਿਉਂਕਿ ਮੈਂ ਸਾਰੇ ਮੈਨੂੰ ਵੇਖ ਰਹੇ ਸੀ ਤੇ ਮੈਂ ਹਰ ਇੱਕ ਦੇ ਇੰਪ੍ਰੈਸ਼ਨ ਦੇਖ ਰਿਹਾ ਸੀ ਵੀ ਕੀ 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 ਸੋਚ ਰਿਹਾ ਕੌਣ। ਇਹ ਪਹਿਲੀ ਵਾਰ ਹੈ ਡਿਪਟੀ ਡਾਇਰੈਕਟਰ ਬੈਠੇ ਹਨ ਸਾਡੇ ਸਰੋਆ ਸਾਹਿਬ, ਤੇ ਇਹਨਾਂ ਨੇ ਕਿਉਂਕਿ ਮੈਨੂੰ ਬੰਨ੍ਹ ਲਿਆ ਤੇ ਮੈਂ ਤੁਹਾਡੇ ਹੁਕਮ 'ਚ ਬੈਠਾ। ਇਹ ਇੱਧਰ ਰਾਜੂ ਸਾਹਿਬ, ਰਾਜ ਸਾਹਿਬ ਬੈਠੇ ਨੇ, ਗੱਡੂ ਸਾਹਿਬ। ਅੱਜ ਦਾ ਜੋ ਸਮਾਂ ਹੈ ਬੜਾ ਹੀ ਦਰਦ ਭਰਿਆ, ਸੋਗਵਾਰ ਭਰਿਆ। ਇਹ ਜੋ ਸਫਰੇ ਸ਼ਹਾਦਤ ਚੱਲ ਰਿਹਾ ਹੈ, ਸਫਰੇ ਸ਼ਹਾਦਤ ਵਿੱਚ ਸਾਰਾ ਸੀਨ ਦਿਮਾਗ 'ਚ, ਕੱਲ੍ਹ ਵੀ ਮੈਂ ਕਿਸੇ ਜਗ੍ਹਾ 'ਤੇ ਮੈਨੂੰ ਬੋਲਣ ਦਾ ਮੌਕਾ ਮਿਲਿਆ ਸੀ ਤਾਂ ਮੈਂ ਇਹ ਗੱਲ ਕਹੀ ਸੀ ਕਿ ਹੁਣ ਖੁਸ਼ੀ ਦੀ ਗੱਲ ਕਰਨ ਨੂੰ ਜੀਅ ਨਹੀਂ ਕਰਦਾ।
ਸੀ।
ਭੈਣ ਜੀ ਬੈਠੇ ਨੇ ਕੱਲ੍ਹ ਉੱਥੇ ਸਨ, ਇਹਨਾਂ ਦੀ ਬੜੀ ਹਿੰਮਤ ਹੈ, ਬੜੀ ਹਰ ਜਗ੍ਹਾ ਪਹੁੰਚ ਜਾਂਦੇ ਹਨ। ਮੈਂ ਇਹਨਾਂ ਨੂੰ ਪਹਿਲਾਂ ਨਮਸਕਾਰ ਕਰਦਾ ਤੇ
ਪਰ ਜਿੱਥੇ ਬੁਲਾਉਂਦੇ ਨੇ ਮੈਂ ਅਦਬ ਰੱਖਦੀ ਹੈਗੀ, ਜਿੱਥੇ ਬੁਲਾਉਂਦੇ ਨਹੀਂ ਮੈਂ ਜਾਂਦੀ ਨਹੀਂ ਕਦੇ।
ਹਾਂ ਤੇ ਬਹੁਤ ਬਹੁਤ ਮਿਹਰਬਾਨੀ ਰਾਏ ਸਾਹਿਬ, ਜਸਵਿੰਦਰ ਕਾਇਨੂਰ ਜੀ। ਇਹ ਜਸਵਿੰਦਰ ਇਹਨਾਂ ਬਾਰੇ ਮੈਂ ਗੱਲ ਕਰਦੇ ਹਾਂ ਕਿ ਬਹੁਤ ਚਿਰ ਪਹਿਲਾਂ ਇਹ ਆਕਾਸ਼ਵਾਣੀ ਵਿੱਚ ਸੀ ਚੌਂਤੀ ਸੈਕਟਰ, ਉਦੋਂ ਕੇ ਸੀ ਦੂਬੇ ਸਾਹਿਬ ਸਟੇਸ਼ਨ ਡਾਇਰੈਕਟਰ ਹੁੰਦੇ ਸਨ। ਉਦੋਂ ਰਤਨ ਚੰਦ ਰਤਨ ਦਾ ਜੀ ਸਨਮਾਨ ਕੀਤਾ ਸੀ, ਉਦੋਂ ਉਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਉਦੋਂ ਇਹ ਮਿਲੇ ਤੇ ਬੜੀ ਉਸ ਵਕਤ ਇਹਨਾਂ ਦਾ ਹੋਰ ਜਲਾਓ ਸੀ, ਹੁਣ ਹੌਲੀ ਹੌਲੀ ਦਾੜ੍ਹੀ ਚਿੱਟੀ ਹੋ ਗਈ ਹੈ। ਤੇ ਉਹ ਜਿਹੜਾ ਦਾ ਨਜ਼ਾਰਾ ਇਹਨਾਂ ਦਾ ਉਦੋਂ ਦਾ ਮੈਂ ਫਿਰ ਇਹ ਦੂਰਦਰਸ਼ਨ ਵਿੱਚ ਆ ਗਏ। ਇਹ ਬਹੁਤ ਪਿਆਰੇ ਸੱਜਣ ਨੇ, ਸਭ ਨੂੰ ਬੜਾ ਨਵਾਜ਼ਦੇ ਹਨ ਤੇ ਮੈਂ ਇਹਨਾਂ ਨੂੰ ਤਹਿ ਦਿਲੋਂ ਮਤਲਬ ਇਹਨਾਂ ਦਾ ਸਤਿਕਾਰ ਵੀ ਕਰਦਾ ਤੇ ਇਹਨਾਂ ਨੇ ਮੈਨੂੰ ਖਾਸ ਤੌਰ 'ਤੇ ਬੁਲਾਇਆ ਇੱਥੇ ਤੇ ਪਿਆਰੇ ਸਿੰਘ ਰਾਹੀ ਮੈਨੂੰ ਲੈ ਕੇ ਆਏ ਹਨ ਗੱਡੀ 'ਚ ਨਾਲ, ਇਹਨਾਂ ਦਾ ਵੀ ਸ਼ੁਕਰੀਆ।
ਵਾਹ।
ਤੇ ਬਹੁਤ ਪਿਆਰੇ ਵੀਰੋ, ਅੱਜ ਇਸ ਸਮਾਗਮ ਦੇ ਵਿੱਚ ਟੋਟਲ ਕਰੀਬ ਚੌਵੀ ਕਲਮਾਂ ਪੇਸ਼ ਹੋਈਆਂ ਹਨ। ਮੈਂ ਨੋਟ ਕਰ ਰਿਹਾ ਸੀ ਚੌਵੀ ਸਣੇ ਮੇਰੇ ਪੰਜੀ ਹੋ ਗਏ ਹਨ। ਤੋ ਇਹ ਅੱਜ ਜੋ ਅੱਜ ਕਲਮਾਂ ਪੇਸ਼ ਹੋਈਆਂ ਹਨ, ਇਹਦੇ 'ਚ ਤਕਰੀਬਨ ਸਾਰਿਆਂ ਦਾ ਹੀ ਜੋ ਬੋਲਣ ਦਾ ਮੁੱਦਾ ਸੀ, ਕੇਂਦਰ ਬਿੰਦੂ, ਉਹ ਸਾਰਾ ਫੋਕਸ ਸੀਗਾ ਸਰਹਿੰਦ ਦੀ ਧਰਤੀ ਦਾ ਜਾਂ ਚਮਕੌਰ ਸਾਹਿਬ ਦੀ ਧਰਤੀ ਦਾ। ਕੋਈ ਅਨੰਦਪੁਰ ਸਾਹਿਬ ਦੀ ਵੀ ਗੱਲ ਵਿੱਚ ਹੋ ਰਹੀ ਸੀ, ਜ਼ਿਕਰ ਹੋ ਰਿਹਾ ਸੀ।
ਕੁਛ ਬੱਚਿਆਂ ਨੇ ਪੇਸ਼ ਕੀਤੇ, ਕੁਛ ਮੇਰੇ ਵੀਰਾਂ ਨੇ। ਤੋ ਅੱਜ ਦਾ ਜੋ ਇਹ ਸਮਾਗਮ ਹੈ, ਤਰਸੇਮ ਸਿੰਘ ਕਾਲੇਵਾਲ ਹੋਰਾਂ ਤੋਂ ਸ਼ੁਰੂ ਹੋਇਆ ਸੀ ਤੇ ਗੁਰੂ ਸਾਹਿਬ ਦੀ ਉਹਨਾਂ ਨੇ ਕੁਰਬਾਨੀਆਂ ਦਾ ਜ਼ਿਕਰ ਕੀਤਾ ਬੜੇ ਖੂਬਸੂਰਤ ਢੰਗ ਨਾਲ। ਮੈਂ ਜੇ ਜ਼ਿਆਦਾ ਵਿਆਖਿਆ ਕਰਨ ਲੱਗਾ ਤੇ ਫਿਰ ਬਹੁਤ ਸਮਾਂ ਲੱਗੇਗਾ। ਮੂਲ ਮੁੱਦਾ ਹੈ ਕਿ ਸਾਰਿਆਂ ਨੇ ਹੀ ਆਪਣੇ ਆਪਣੇ ਰੰਗ ਦੇ ਨਾਲ ਜੋ ਜਿਸ ਦਾ ਜੋ ਰੰਗ ਮਾਲਕ ਨੇ ਬਖਸ਼ਿਆ, ਦੇਖੋ ਇਹ ਹਰ ਇੱਕ ਨੂੰ ਉਹ ਬਖਸ਼ਿਸ਼ ਉਹਦੀ ਬਖਸ਼ੀ ਹੈ ਕਿ ਕਹੀਂ ਸਾਗਰ ਲਬਾਲਬ ਹੈ, ਕਹੀਂ ਖਾਲੀ ਪਿਆਲੇ ਹੈ, ਇਹ ਕੈਸਾ ਦੌਰ ਹੈ ਸਾਕੀ ਜਾਂ ਤਕਸੀਮ ਹੈ। ਉਹਦੀ ਤਕਸੀਮ ਉਹ ਕਰ ਰਿਹਾ ਹੈ, ਜਿੰਨੀ ਜਿੰਨੀ ਤਕਸੀਮ ਉਹਨੇ ਬਖਸ਼ੀ ਹੈ ਉਹਨੇ ਉਹਨੇ ਉਸ ਉਸ ਪਿਆਲਾ ਨੂੰ ਭਰ ਦਿੱਤਾ ਹੈ। ਖਸ ਕਹਿੰਦਾ ਇਹ ਪਿਆਲਾ ਪਿਰਮ ਕਾ ਜਿਸ ਭਾਵੇ ਤਿਸ ਤੇ। ਜਿੰਨੀ ਜਿੰਨੀ ਬਖਸ਼ਿਸ਼ ਕੀਤੀ ਮਾਲਕ ਨੇ ਉਹਨੇ ਕੀਤੀ ਹੈ। ਤੇ ਅੱਜ ਤਰਸੇਮ ਸਿੰਘ ਹੋਰਾਂ ਤੋਂ ਬਾਅਦ ਫਿਰ ਸੁਮਿੱਤਰ ਦੋਸਤ ਹੋਰੀ, ਉਹਨਾਂ ਨੇ ਮੇਰੇ ਜ਼ਮੀਨ ਹਿੰਦ ਦੀ ਤੇ ਇੱਕ ਪੀਰ ਦੇ ਪਿਆਰ ਦੀ ਗੱਲ ਕੀਤੀ। ਉਹਨਾਂ ਨੇ ਜ਼ਮੀਨ ਹਿੰਦ ਦੀ ਤੇ ਇੱਕ ਪੀਰ ਵੇਖਿਆ ਤੇ ਅੱਛਾ ਉਹਨੂੰ ਸੋਹਣਾ ਉਹਨਾਂ ਨੇ ਪੇਸ਼ ਕੀਤਾ ਬੜੀ ਅੱਛੀ ਤੇ ਮੇਰੀ ਆਵਾਜ਼ ਦੇ ਵਿੱਚ। ਫਿਰ ਨਾਗਰਾ ਸਾਹਿਬ ਦਾ ਬਹੁਤ ਕਮਾਲ ਦਾ ਉਹਨਾਂ ਦਾ ਹੈ ਕਿ ਨਾਗਰਾ ਸਾਹਿਬ ਨੇ ਸਾਕਾ ਚਮਕੌਰ ਸਾਹਿਬ ਤੋਂ ਲੈ ਕੇ ਸਰਹੰਦ ਤੱਕ ਜੋ ਦਾਸਤਾਨ ਨਾਗਰਾ ਸਾਹਿਬ ਨੇ ਪੇਸ਼ ਕੀਤੀ ਹੈ, ਇਹਨਾਂ ਦਾ ਵੱਖਰਾ ਸੋਹਣਾ ਢੰਗ ਹੈ ਤੇ ਵੀਰ ਰਸੀ ਇਹਨਾਂ ਦਾ ਸੀ ਉਸ ਵਕਤ ਜੋ ਰੰਗ ਸੀ ਬਹੁਤ ਖੂਬਸੂਰਤ। ਤੇ ਇਹਨਾਂ ਤੋਂ ਬਾਅਦ ਫਿਰ ਗੁਰਸ਼ਰਨ ਸਿੰਘ ਜੀ ਆ ਗਏ। ਉਹਨਾਂ ਨੇ ਫਿਰ ਆਪਣੇ ਸਾਹਿਬ ਸਾਹਿਬ ਜਿਨ੍ਹਾਂ ਦੇ ਦੀ ਸਜਦਾ ਕਰਦਾ ਮੈਂ ਸਾਹਿਬ ਸਜਦਾ ਕਰਦਾ ਹਾਂ, ਉਹਨਾਂ ਨੇ ਦਸਮ ਪਾਤਸ਼ਾਹ ਨੂੰ ਸਜਦਾ ਕੀਤਾ ਤੇ ਉਹਨਾਂ ਨੇ ਆਪਣੀ ਜਿਹੜੀ ਸਾਰੀ ਅੱਗੇ ਗੱਲ ਕੀਤੀ, ਪਟਨੇ ਦਾ ਵੀ ਜ਼ਿਕਰ ਕੀਤਾ ਉਹਨਾਂ ਨੇ, ਸ਼ਿਵ ਦੇ ਦਰ ਦਾ ਜ਼ਿਕਰ ਕੀਤਾ ਸਾਰਾ ਉਸ ਵਕਤ ਜੋ ਹੈ ਉੱਥੇ ਜੋ ਲੀਲਾਵਾਂ ਉੱਥੇ ਹੋਈਆਂ ਸਨ ਪਟਨਾ ਸਾਹਿਬ ਦੇ ਵਿੱਚ, ਉਹਦਾ ਜ਼ਿਕਰ ਕਰਦੇ ਹੋਇਆਂ ਫਿਰ ਇਹਨਾਂ ਨੇ ਅੱਗੇ ਫਿਰ ਨੇ ਜਿਹੜਾ ਉਹ ਸੱਚੇ ਪਾਤਸ਼ਾਹ ਦੀ ਜੋ ਜੋ ਜਿਹੜੀ ਪੂਜਾ ਵਾਲੀ ਗੱਲ ਵੀ ਕੀਤੀ ਤੇ ਫਿਰ ਫਕੀਰ ਸ਼ਾਹ ਆਏ, ਉਹਨਾਂ ਨੇ ਇਮਤਿਹਾਨ ਲਿਆ। ਪਹਿਲਾਂ ਦਰਸ਼ਨ ਨਹੀਂ ਦੇ ਦਿੰਦੇ ਦਿੰਦੇ ਸਨ ਮਾਤਾ, ਫਿਰ ਦਰਸ਼ਨ ਦਿੱਤੇ ਤੇ ਫਿਰ ਉਹ ਭੀਖਨ ਸ਼ਾਹ ਨੇ ਦੋ ਕੁੱਜੇ ਰੱਖੇ, ਉਹ ਸਾਰਾ ਜ਼ਿਕਰ ਇਹਨਾਂ ਨੇ ਕੀਤਾ। ਬਹੁਤ ਖੂਬਸੂਰਤ, ਬਹੁਤ ਮਿਹਰਬਾਨੀ। ਰਾਜਵਿੰਦਰ ਸਿੰਘ ਗੱਡੂ ਸਾਹਿਬ ਨੇ ਫਿਰ ਬਹੁਤ ਪਿਆਰੀਆਂ ਗੱਲਾਂ ਕੀਤੀਆਂ ਹਨ ਕਿ ਇਹਨਾਂ ਨੇ ਕਿਹਾ ਵੀ ਜਿਹੜਾ ਸਾਡਾ ਜਿਹੜਾ ਮਰਿਆਦਾ ਜੋ ਹੈ ਨਾ ਉਹ ਵੀ ਰਹਿਣਾ ਚਾਹੀਦਾ ਹੈ। ਪਹਿਰਾਵਾ ਸਾਡਾ ਜਦੋਂ ਅਸੀਂ ਜਾਈਏ ਗੁਰੂ ਗੁਰਦੁਆਰੇ ਵਿੱਚ, ਅਸੀਂ ਸਾਡਾ ਜੋ ਲਿਬਾਸ ਹੈ ਉਹ ਬਿਲਕੁਲ ਮਰਿਆਦਾ ਅਨੁਸਾਰ ਹੋਣੀ ਚਾਹੀਦੀ ਹੈ ਤੇ ਸਾਡੀ ਰਹਿਣੀ ਬਹਿਣੀ ਵੀ ਜਿਹੜੀ ਨਾ ਉਹ ਗੁਰਮੁਖਤਾ ਵਾਲੀ ਹੋਣੀ ਚਾਹੀਦੀ ਹੈ, ਇਹਦੀ ਬਨਾਵਟ ਨਹੀਂ ਹੋਣੀ ਚਾਹੀਦੀ ਤੇ ਸੱਚੇ ਸੁੱਚੇ ਹੋ ਕੇ ਗੁਰੂ ਦੇ ਅਸੀਂ ਸੇਵਕ ਹੋ ਕੇ ਅਸੀਂ ਰਹੀਏ। ਇਹਨਾਂ ਨੇ ਇਹ ਖਾਸ ਜਿਹੜਾ ਜੋ ਗੱਲ ਇਹਨਾਂ ਨੇ ਕਹੀ ਹੈ ਬਹੁਤ ਅੱਛੀ ਗੱਲ ਹੈ। ਤੇ ਬਲਵਿੰਦਰ ਸਿੰਘ ਢਿੱਲੋਂ ਸਾਹਿਬ, ਇਹ ਬਹੁਤ ਅੱਛਾ ਇਹਨਾਂ ਦਾ ਰੰਗ ਹੈ ਆਪਣਾ, ਇਹ ਬਹੁਤ ਸੋਹਣੇ ਰੰਗ ਵਿੱਚ ਪੇਸ਼ ਕਰਦੇ ਹਨ। ਇਹ ਅਨੰਦਪੁਰ ਸਾਹਿਬ ਤੇ ਇਹਨਾਂ ਦਾ ਜਿਹੜਾ ਨਾ ਇਹਨਾਂ ਨੇ ਜੋ ਅਨੰਦਪੁਰ ਸਾਹਿਬ ਘਿਰਿਆ ਗਿਆ, ਘਿਰਿਆ ਜਾਣ ਤੋਂ ਬਾਅਦ ਕਿਵੇਂ ਫਿਰ ਜਿਹੜਾ ਉਸ ਅੱਗੇ ਜੋ ਵਾਪਰਿਆ ਸਾਰਾ, ਦੇਖੋ ਜਿਹੜੇ ਮੁਸਲਮਾਨ ਸੀ ਉਹਨਾਂ ਨੇ ਬੜਾ ਧੋਖਾ ਕੀਤਾ। ਗੋ ਉਹਨਾਂ ਨੇ ਕੁਰਾਨ ਸ਼ਰੀਫ ਦੀਆਂ ਕਸਮਾਂ ਖਾਧੀਆਂ ਪਹਾੜੀ ਰਾਜਿਆਂ ਨੇ ਗਊਆਂ ਦੀ ਕਸਮਾਂ ਖਾਧੀਆਂ, ਦਸਮ ਪਾਤਸ਼ਾਹ ਨੂੰ ਫਿਰ ਅਨੰਦਪੁਰ ਸਾਹਿਬ ਉਹਨਾਂ ਨੇ ਛੱਡਿਆ। ਤੇ ਉਹ ਹਾਲਾਤ ਐਸੇ ਸਨ। ਤੇ ਫਿਰ ਉਸ ਤੋਂ ਬਾਅਦ ਜਿਹੜਾ ਇਹ ਸਾਰੇ ਉਹ ਅੱਗੇ ਸਰਸਾ ਦਰਿਆ ਦਾ ਉਛਲਣਾ, ਪਿੱਛੋਂ ਫਿਰ ਅੱਗੇ ਸਰਸਾ ਦਰਿਆ, ਪਿੱਛੋਂ ਦੁਸ਼ਮਣਾਂ ਦੀ ਭਾਜੜ ਜਿਹੜੀ ਹੈ ਉਸ ਉਹਨਾਂ ਨੇ ਪਿੱਛੇ ਉਹਨਾਂ ਨੇ ਵਾਰ ਕਰ ਦਿੱਤਾ। ਤੇ ਉਸ ਵਕਤ ਜੋ ਹਾਲਾਤ, ਅੰਦਾਜ਼ਾ ਲਗਾਓ, ਹਨੇਰੀ ਰਾਤ ਤੇ ਵਗਦਾ ਦਰਿਆ, ਉਸ ਵਕਤ ਜਿਹੜੀ ਜੋ ਹਾਲਾਤ ਹੈ, ਅੰਦਾਜ਼ਾ ਸਿਰਫ ਧਿਆਨ ਜਾਈਏ ਤੇ ਲੂੰ ਕੰਡੇ ਖੜੇ ਹੋ ਜਾਂਦੇ ਹਨ। ਐਸੇ ਹਾਲਾਤ ਸਨ ਜਿਸ ਹਾਲਾਤ ਦੇ ਵਿੱਚ ਉਹਨਾਂ ਨੇ ਕੀਤਾ। ਫਿਰ ਅੱਗੋਂ ਚਾਲੀ ਮੁਕਤਿਆਂ ਦੀ ਇਹਨਾਂ ਨੇ ਗੱਲ ਕੀਤੀ ਹੈ ਤੇ ਚਾਲੀ ਮੁਕਤਿਆਂ ਨੇ ਜੋ ਉੱਥੇ ਬੇਦਾਵਾ ਬੇਦਾਵੇ ਦੀ ਗੱਲ ਕੀਤੀ ਹੈ, ਗੁਰੂ ਸਾਹਿਬ ਨੇ ਭੁੱਖ ਬਰਦਾਸ਼ਤ ਨਹੀਂ ਸੀ ਹੁੰਦੀ, ਛੱਡ ਕੇ ਆ ਗਏ। ਤੇ ਫਿਰ ਉਸ ਤੋਂ ਬਾਅਦ ਅੱਗੇ ਜਿਹੜੀ ਲੜਾਈ ਹੋਈ ਹੈ, ਮਾਈ ਭਾਗੋ ਦਾ ਫਿਰ ਫਟਕਾਰ ਪਾਣਾ, ਸਿੰਘਣੀਆਂ ਦਾ ਫਟਕਾਰ ਪਾਣਾ, ਉਹ ਸਾਰਾ ਜ਼ਿਕਰ ਇਹਨਾਂ ਨੇ ਬਹੁਤ ਖੂਬਸੂਰਤ ਕੀਤਾ। ਬਹੁਤ ਬਹੁਤ ਮੁਬਾਰਕ ਤੁਹਾਨੂੰ। ਚਾਲੀ ਮੁਕਤਿਆਂ ਦੀ ਗੱਲ ਜਿਹੜੀ ਹੁਣ ਵੀ ਮੁਕਤਸਰ ਸਾਹਿਬ ਦੇ ਵਿੱਚ ਦਰਸ਼ਨ ਕਰੋ। ਦਲਬੀਰ ਸਿੰਘ ਸਰੋਆ ਸਾਹਿਬ ਨੇ ਫਿਰ ਗੁਰੂਆਂ ਦੀ ਜਿਹੜੀ ਹੈ ਬਿਰਤ ਦੀ ਹੈ ਗੱਲ ਕੀਤੀ ਹੈ, ਮਨੁੱਖਤਾਵਾਦੀ ਗੱਲ ਕੀਤੀ ਹੈ। ਇਹਨਾਂ ਇਹਨਾਂ ਦਾ ਜੋ ਮੂਲ ਮੁੱਦਾ ਹੈ, ਇਹ ਕਹਿੰਦੇ ਵੀ ਜਿਹੜੀ ਬਾਣੀ ਹੈ ਇਹ ਮੁੱਖ ਮਨੁੱਖਤਾਵਾਦੀ ਹੈ। ਗੁਰੂਆਂ ਸਾਹਿਬ ਗੁਰੂਆਂ ਨੇ ਜੋ ਲਿਖਿਆ ਹੈ ਉਹ ਕੇਵਲ ਇੱਕ ਸਿੱਖ ਧਰਮ ਵਾਸਤੇ ਇੱਕ ਮਹਿਦੂਦ ਦਾਇਰੇ ਵਿੱਚ ਨਹੀਂ ਹੈ, ਸਾਰੀ ਕਾਇਨਾਤ ਵਾਸਤੇ, ਸਾਰੀ ਮਨੁੱਖਤਾ ਦੇ ਵਾਸਤੇ ਲਿਖੇ। ਮਾਨਸ ਕੀ ਜਾਤ ਸਭ ਏਕ ਪਹਿਚਾਨੇ। ਕਾਇਨਾਤ ਦਾ ਹਰ ਬੰਦਾ ਜਿਹੜਾ ਹੈ ਉਹਦੇ ਵਾਸਤੇ ਗੁਰੂਆਂ ਨੇ ਜੋ ਕੁਰਬਾਨੀ ਦਿੱਤੀ ਹੈ ਉਹ ਆਪਣੇ ਜਿੱਦਾਂ ਨੌਵੀਂ ਪਾਤਸ਼ਾਹੀ ਨੇ ਗੋ ਬ੍ਰਾਹਮਣ ਦੀ ਰੱਖਿਆ ਵਾਸਤੇ ਕੀਤੀ। ਜੇ ਅੱਜ ਉਹਨਾਂ ਨੇ ਕੁਰਬਾਨੀ ਨਾ ਕੀਤੀ ਹੁੰਦੀ, ਸੱਚ ਉਹਨਾਂ ਨੂੰ ਕੋਈ ਬੋਦੀ ਨਜ਼ਰ ਨਹੀਂ ਸੀ ਆਉਣੀ, ਸਾਰੇ ਮੁਸਲਮਾਨ ਬਣਾ ਦੇਣੇ ਸੀ। ਸਵਾ ਮਣ ਜੰਜੂ ਲਾਹ ਕੇ ਔਰੰਗਜ਼ੇਬ ਰੋਟੀ ਖਾਂਦਾ ਸੀ, ਸਵਾ ਸਵਾ ਮਣ ਜੰਜੂ, ਅੰਦਾਜ਼ਾ ਲਗਾਓ ਕਿੰਨਾ ਮੁਸਲਮਾਨ ਬਣਾ ਰਿਹਾ ਸੀ। ਤੋ ਇਹਨਾਂ ਨੇ ਜੋ ਇਹ ਗੱਲ ਕੀਤੀ ਹੈ ਬਹੁਤ ਅੱਛੀ। ਕਸ਼ਮੀਰ ਪੰਡਤ ਆਏ, ਫਿਰ ਅੱਗੇ ਕਿਵੇਂ ਸਾਕਾ ਵਾਪਰਿਆ ਸਭ ਤੁਹਾਨੂੰ ਪਤਾ ਹੈ। ਇਹਨੇ ਬਹੁਤ ਅੱਛੀ ਤਰ੍ਹਾਂ ਪੇਸ਼ ਕੀਤੀ, ਬਹੁਤ ਬਹੁਤ ਮੁਬਾਰਕ। ਗਾ ਕੇ ਇਹਨਾਂ ਨੇ ਅੱਛਾ, ਪਹਿਲੀ ਵਾਰ ਬੜੀ ਦੇਰ ਬਾਅਦ ਸੁਣਿਆ ਹੈ, ਸਕੱਤਰੇਤ ਤੋਂ ਬਾਅਦ ਵੀ ਗਾ ਕੇ ਵੀ ਸੋਹਣਾ ਬੋਲਦੇ ਹਨ, ਤੇ ਤੁਹਾਨੂੰ ਮੁਬਾਰਕ। ਭੁਪਿੰਦਰ ਸਿੰਘ ਭਾਗੋਮਾਜਰਾ ਦਾ ਆਪਣਾ ਰੰਗ ਹੈ, ਬਹੁਤ ਬੁਲੰਦ ਆਵਾਜ਼, ਉਹ ਹਰ ਪਾਸੇ ਬੁਲੰਦੀ ਉਹਨਾਂ ਦੀ ਹੈ। ਜੇ ਉਹ ਦੌੜਦੇ ਹਨ ਤੇ ਤਾਂ ਵੀ ਉੱਥੇ ਮੈਡਲ ਜਿੱਤਦੇ ਹਨ। ਇੱਧਰ ਵੀ ਫਿਰ ਉਹਨਾਂ ਦੇ ਸਿਟੀ ਚੈਨਲ ਚਲਾ ਰਹੇ ਹਨ, ਤੋ ਉਹ ਵੀ ਬਹੁਤ ਅੱਛਾ ਉਹਨਾਂ ਦਾ ਮਾਜਰਾ ਸਾਹਿਬ ਦਾ ਹੈਗਾ। ਬਹੁਤ ਬਹੁਤ ਮੁਬਾਰਕ। ਮੈਂ ਸਿਰਫ ਇਸ਼ਾਰਾ ਮਾਤਰ ਅੱਗੇ ਤੁਰ ਰਿਹਾ ਤੇ ਨੂਰਪੁਰੀ ਦੀ ਰਚਨਾ ਦਾ ਗਾਇਨ ਕੀਤਾ ਹੈ ਇਹਨਾਂ ਨੇ, ਸਾਡੇ ਰਣਜੀਤ ਕੌਰ ਇਹ ਭੈਣ ਜੀ ਨੇ। ਅੱਛਾ ਹੈ, ਬਹੁਤ ਸੋਹਣਾ ਇਹਨਾਂ ਨੇ ਗਾਇਆ ਹੈ, ਬਹੁਤ ਅੱਛੀ ਗੱਲ ਕੀਤੀ ਹੈ, ਕਿਉਂਕਿ ਨੂਰਪੁਰੀ ਦਾ ਲਿਖਣਾ ਜੋ ਹੈ ਉਹ ਕਮਾਲ ਹੈ। ਉਹਨਾਂ ਨੇ ਜੋ ਗੀਤ ਲਿਖੇ ਹਨ। ਬਲਵੰਤ ਸਿੰਘ ਉਹਨਾਂ ਨੇ ਵੀ ਸ਼੍ਰੀ ਰੱਬ ਨੂੰ ਅਰਜ਼ੋਈ ਕੀਤੀ ਹੈ, ਮੈਨੂੰ ਬਖਸ਼ੋ, ਰੱਬ ਦੀ ਅਰਜ਼ੋਈ ਕੀਤੀ ਹੈ, ਆਪਣੀ ਗੱਲ ਕਹੀ ਹੈ ਕਿ ਅਸੀਂ ਗੁਨਾਹਗਾਰ ਹਾਂ, ਤੁਸੀਂ ਬਖਸ਼ਣਹਾਰ, ਤੁਸੀਂ ਬਖਸ਼ੋ, ਅਸੀਂ ਗੁਨਾਹਗਾਰ ਹਾਂ ਤੇ ਤੁਸੀਂ ਬਖਸ਼ਣਾ ਹੈ ਤਾਂ ਹੀ ਸਾਡਾ ਜੀਵਨ ਹੈ। ਇਹਨਾਂ ਦਾ ਬਹੁਤ ਅੱਛਾ ਰੰਗ ਸੀ, ਬਹੁਤ ਮਿਹਰਬਾਨੀ। ਪਾਰਸ ਗੁਰਦਾਸਪੁਰੀ ਦੀ ਆਪਣਾ ਰੰਗ ਹੈ, ਬਹੁਤ ਵਧੀਆ। ਇਹਨਾਂ ਮੈਂ ਸਜਦਾ ਕਰਦਾ ਹਾਂ। ਇਹ ਜਦੋਂ ਵੀ ਬੋਲਦੇ ਹਨ ਉਦੋਂ ਮਨ ਨੂੰ ਬੜਾ ਝੰਜੋੜਦੇ ਹਨ। ਇੱਥੇ ਵੀ ਇਹਨਾਂ ਨੇ ਖਾਲਸੇ ਦੇ ਦਾ ਜੈਕਾਰੇ ਦੀ ਗੱਲ ਕੀਤੀ ਹੈ ਕਿ ਕਿ ਤੇਰੇ ਖਾਲਸੇ ਦੇ ਜੈ ਗੂੰਜਦੇ ਜੈਕਾਰੇ ਸ਼ਹਿਨਸ਼ਾਹ ਵਾਜਾ ਵਾਲਿਆ। ਬਹੁਤ ਖੂਬਸੂਰਤ ਤੁਸੀਂ ਗਾਇਆ, ਬਹੁਤ ਬਹੁਤ ਮਿਹਰਬਾਨੀ। ਤੇ ਅਮਨਦੀਪ ਇਹ ਬੱਚੀ ਨੇ ਬਹੁਤ ਹੀ ਕਮਾਲ ਹੈ, ਇਹ ਇਹਨਾਂ ਨੇ ਅਹ ਨਹੀਂ ਸੌਰੀ, ਤਰਸੇਮ ਸਿੰਘ ਕਾਲੇਵਾਲ ਉਹਨਾਂ ਨੇ ਤੇ ਨਾਲ ਦੇ ਬੱਚਾ ਮਨਦੀਪ, ਮਨਦੀਪ ਨਾਂ ਹੈ ਤੁਹਾਡਾ?
ਨਵ।
ਹਾਂ ਹਾਂ, ਇਹਨਾਂ ਨੇ ਇਹ ਬਹੁਤ ਅੱਛਾ ਤੁਸੀਂ ਵੀ ਹੈ, ਤੁਹਾਡਾ ਜੋ ਸਾਜ਼ ਹੈ ਬਹੁਤ ਅੱਛਾ ਹੈ ਔਰ ਤੁਹਾਡਾ ਇਹਦੇ ਵਿੱਚ ਭਵਿੱਖ ਤੁਹਾਡਾ ਝਲਕਦਾ ਹੈ। You are very promising chap. ਅੱਗੇ ਵਧਦੇ ਰਹੋ, ਸਾਡੀਆਂ ਸ਼ੁਭ ਇੱਛਾਵਾਂ, ਆਸ਼ੀਰਵਾਦ ਤੁਹਾਡੇ ਨਾਲ ਹੈ। ਤੁਸੀਂ ਅੱਗੇ ਵਧੋ ਤੇ ਫਿਰ ਤੁਹਾਨੂੰ ਅਸੀਂ ਤੁਹਾਡਾ ਜਲਵਾ ਤੁਹਾਡਾ ਵੇਖੀਏ। ਇਸ ਇਹ ਮਾਲਕ ਮਾਲਕ ਤੁਹਾਡੀ ਮਿਹਰ ਕਰੇ ਤੇ ਖੁਸ਼ ਰਹੋ। ਤੇ ਇਹਨਾਂ ਤੁਸੀਂ ਜਿਹੜਾ ਇਹਨਾਂ ਨੇ ਜੋ ਗਾਇਆ ਬਹੁਤ ਅੱਛਾ ਹੈ ਕਿ ਇਹਨਾਂ ਨੇ ਗਾਇਆ ਕਿ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਾਛੀਵਾੜੇ ਦੇ ਜੰਗਲਾਂ ਦੀ ਯਾਦ ਦਵਾਉਂਦੇ ਹਨ। ਉਹ ਤੋਂ ਸਾਹਿਬ ਦਾ ਇਹ ਤਰਾਨਾ ਜੋ ਹੈ ਆਪਣੇ ਮਾਲਕ ਨੂੰ ਅਰਜ਼ੋਈ ਕਰ ਰਹੇ ਹਨ ਦਸਮ ਪਾਤਸ਼ਾਹ, ਉਹ ਸਾਰਾ ਇਹਨਾਂ ਨੇ ਗਾਇਆ ਇਹਨਾਂ ਨੇ। ਤੇ ਬੀਬਾ ਅੱਬੇ ਰਾਵੇ ਕਿ ਬੀਬਾ ਅਮਨਦੀਪ ਕੌਰ ਭੱਟੀ, ਇਹਨਾਂ ਨੇ ਬੜੇ ਪਿਆਰ ਦੇ ਨਾਲ ਫਤਿਹ ਪਹਿਲੇ ਬ- ਫਤਿਹ ਬੁਲਾਈ। ਇਹਨਾਂ ਦਾ ਅੰਦਾਜ਼ ਬਹੁਤ ਅੱਛਾ ਹੈ, ਤੁਸੀਂ ਬਹੁਤ ਸੋਹਣੇ ਢੰਗ ਨਾਲ ਮੁਖਾਤਬ ਹੁੰਦੇ ਹੋ। ਇਹ ਦੇਖੋ, ਦੋ ਬੋਲ ਜਿਹੜੇ ਬੇਟਾ ਨਿਕਲਦੇ ਹਨ ਨਾ ਮੂੰਹੋਂ, ਉਹ ਬੰਦੇ ਦੀ ਪਛਾਣ ਹੋ ਜਾਂਦੀ ਹੈ ਕਿ ਕਿਵੇਂ ਅਸੀਂ ਕਿਸੇ ਨੂੰ ਮੁਖਾਤਬ ਹੋ ਰਹੇ ਹਾਂ, ਕਿਹੜੇ ਸ਼ਬਦਾਂ ਦੇ ਨਾਲ। ਇਹ ਤੁਹਾਡੇ 'ਚ ਇੱਕ ਬਹੁਤ ਤੁਹਾਡੇ ਅੰਦਰ ਬੜੀ ਚੰਗੀ ਚੰਗੀ ਚਿਣਕ ਹੈ, ਚੰਗੀ ਤੁਹਾਨੂੰ ਜਾਗ ਲੱਗੀ ਹੋਈ ਹੈ। ਇਨਸ਼ਾਅੱਲਾ ਤੁਸੀਂ ਅੱਗੇ ਨਾ ਇਸੇ ਤਰ੍ਹਾਂ ਹੀ ਵਧਦੇ ਰਹੋਗੇ ਔਰ ਮਾਲਕ ਤੁਹਾਡੀ ਮਿਹਰ ਕਰੇ। ਤੁਹਾਡੇ 'ਚ ਬਹੁਤ ਸੋਹਣਾ ਬੋਲਿਆ ਤੁਸੀਂ ਤੇ ਅੱਜ ਫਿਰ ਸੁਣਿਆ ਵੀ ਤੁਸੀਂ ਬਹੁਤ ਅੱਛਾ ਦਿੱਤਾ ਹੈ। ਅੱਜ ਦੀ ਲੋਕਾਈ ਨੂੰ ਜੋ ਸੁਨੇਹਾ ਦਿੱਤਾ ਵੀ ਭੁੱਲਦੇ ਨਾ ਰਹੋ, ਗੱਡੀ ਨਾ ਫਿਰੋ, ਉਹ ਮਾਲਕ ਨੂੰ ਯਾਦ ਕਰੋ ਔਰ ਯਾਦ ਕਰਕੇ ਆਪਣੇ ਜੀਵਨ ਨੂੰ ਗੁਰਮੁਖਤਾ ਵਾਲਾ ਬਣਾਓ ਤੇ ਗੁਰੂ ਦੇ ਸੱਚੇ ਸੁੱਚੇ ਸਿੱਖ ਹੋ ਕੇ ਤੇ ਉਹ ਬਣੋ ਤੁਸੀਂ। ਤੇ ਫਿਰ ਉਸ ਤੋਂ ਬਾਅਦ ਰੂਪ ਸਾਗਰ, ਡਾਕਟਰ ਰੂਪ ਸਾਗਰ, ਇਹਨਾਂ ਨੇ ਜੇ ਡਾਕਟਰ ਰੂਪ ਸਾਗਰ ਜੀ, ਤੁਸੀਂ ਤੁਹਾਡਾ ਬਹੁਤ ਅੱਛੇ ਠੰਡੇ ਬੁਰਜ ਵਿੱਚ ਮਾਤਾ ਬੱਚੇ ਸੁੱਚਾ ਨੰਦ ਦਾ ਜ਼ਿਕਰ ਬਹੁਤ ਅੱਛਾ ਤੁਸੀਂ ਬੜੇ ਦਰਦ ਦੇ ਨਾਲ ਸਾਰਾ ਸੀਨ ਬਿਆਨ ਕੀਤਾ ਤੁਸੀਂ ਕਿ ਕਿਵੇਂ ਸੁੱਚਾ ਨੰਦ ਕਹਿੰਦੇ ਵੀ ਸੂਰਾਂ ਨੇ ਇਹਨਾਂ ਨੂੰ ਕੱਢ ਦਿਓ, ਉਹ ਕਹਿੰਦਾ ਵੀ ਸਪੋਲੇ ਨੇ ਇਹ ਕੱਲ ਕੱਲ ਦਿਨ ਡੰਗ ਲੈਣਗੇ। ਸੁੱਚਾ ਨੰਦ ਨੇ ਬਹੁਤ ਜ਼ੁਲਮ ਕਮਾਇਆ ਹੈ। ਔਰ ਸੁੱਚਾ ਨੰਦ ਜਦੋਂ ਆਪ ਦੇ ਲੈਣ ਵਾਸਤੇ ਆਉਂਦਾ ਨਾ, ਉਸ ਵਕਤ ਅੱਲਾ ਯਾਰ ਖਾਂ ਜੋਗੀ ਉਸ ਵਕਤ ਮਾਂ ਮਾਤਾ ਦੇ ਮੂੰਹ ਕਹਾਉਂਦਾ ਹੈ ਕਿ जाने से पहले तुमको दूल्हा बना तो लूं, हाँ जी, कहते से प्यारे सिरों पे कलगी सजा तो लूं। ਮੈਂ ਬਹੁਤ ਸੋਹਣਾ ਉਹਨਾਂ ਨੇ ਲਿਖਿਆ ਅੱਲਾ ਯਾਰ ਖਾਂ ਜੋਗੀ ਨੇ। ਉਹ ਸਾਰਾ ਸੀਨ ਤੁਸੀਂ ਦੱਸਿਆ ਵਜ਼ੀਰ ਖਾਨ ਦਾ, ਫਿਰ ਉਹਦੀ ਕਚਹਿਰੀ 'ਚ ਕਿਵੇਂ ਪੇਸ਼ ਹੁੰਦੇ ਹਨ, ਕਿਵੇਂ ਫਿਰ ਹੌਸਲੇ ਦੇ ਨਾਲ ਜਵਾਬ ਦਿੰਦੇ ਹਨ। ਉਹ ਲਾਲਚ ਦਿੰਦਾ ਹੈ, ਲਾਲਚ ਨਹੀਂ ਪੈਂਦੇ ਵੀ ਆਪਣੇ ਪਿਓ ਦਾਦੇ ਦੀ ਜਿਹੜੀ ਉਹ ਅਣਖ ਹੈ ਉਸ ਨੂੰ ਦਾਦੀ ਨੇ ਐਸਾ ਉਹਨਾਂ ਨੂੰ ਪੱਕਾ ਕਰਕੇ ਭੇਜਿਆ ਸੀ ਕਿ ਕਮਾਲ ਹੈ ਜੀ, ਸੱਤ ਸਾਲ ਦੇ ਬੱਚੇ ਤੇ ਫਿਰ ਡ- ਡਰੇ ਨਹੀਂ। ਉਹਨੇ ਛੋਟਾ ਬਣਾਇਆ ਸੀ ਉਹ ਜਿਹੜਾ ਅੰਦਰ ਵੜਨ ਦਾ ਗੇਟ ਹੈ ਵੀ ਇਹ ਪਹਿਲਾਂ ਸਿਰ ਨੀਵਾਂ ਕਰਕੇ ਅੰਦਰ ਆਉਣਗੇ। ਦੇਖੋ ਕਿਆ ਬਾਦਸ਼ਾਹ, ਕਿਆ ਉਹਨਾਂ ਨੂੰ ਕਿਆ ਕਮਾਲ ਦਾ ਉਹਨਾਂ ਨੂੰ ਗਿਆਨ ਸੀ। ਉਹ ਪਹਿਲਾਂ ਪੈਰ ਥੱਲੇ ਅੰਦਰ ਕੀਤੇ ਨੇ, ਬਾਅਦ ਚ ਉਹਨਾਂ ਨੇ ਸਿਰ ਬਾਹਰ ਕੱਢਿਆ ਹੈ। ਕਿਆ ਧੰਨ ਹੈ ਜੀ। ਤੋ ਬਹੁਤ ਅੱਛਾ ਤੁਸੀਂ ਪੇਸ਼ ਕੀਤਾ ਡਾਕਟਰ ਸਾਹਿਬਾ, ਬਹੁਤ ਮਿਹਰਬਾਨੀ।
ਨਵਾਬ ਦਾ ਦਾ ਨਾਰਾ ਤੇ ਨਵਾਬ ਦਾ ਸਾਰਾ ਤੁਹਾਨੂੰ ਦੱਸਿਆ ਵੀ ਮਲੇਰਕੋਟਲੇ ਦੇ ਨਵਾਬ ਨੇ। ਮਹਿੰਦਰ ਸਿੰਘ ਗੋਸਲ ਸਾਹਿਬ ਨੇ ਫਿਰ ਔਰੰਗਜ਼ੇਬ ਦੇ ਜ਼ੁਲਮਾਂ ਦੀ ਗੱਲ ਕੀਤੀ। ਇਹਨਾਂ ਨੇ ਕਾਫੀ ਕੁਝ ਬਿਆਨ ਕੀਤਾ। ਮਹਿੰਦਰ ਗੋਸਲ ਸਾਹਿਬ, ਤੁਸੀਂ ਅੱਜ ਬਹੁਤ ਕਾਫੀ ਇਤਿਹਾਸ ਦੁਹਰਾਇਆ ਤੁਸੀਂ, ਉਹ ਜ਼ਾਲਮ ਕਿਵੇਂ ਬਣਿਆ, ਕਿਵੇਂ ਸਾਰਾ ਵਾਪਰ ਵਾਪਰਿਆ, ਉਹਦੀ ਉਹਦੀ ਪਿੱਠ ਭੂਮੀ ਕੀ ਹੈ, ਉਹ ਸਾਰਾ ਤੁਸੀਂ ਇਹ ਵੀ ਬਹੁਤ ਜਾਣਨ ਵਾਲੀ ਗੱਲ ਹੈ। ਔਰੰਗਜ਼ੇਬ ਜ਼ਾਲਮ ਕਿਵੇਂ ਬਣਿਆ, ਕੀ ਉਹਦੇ ਬੇਸ ਕੀ ਸੀ, ਕੀ ਗੱਲ ਸੀ, ਉਹ ਕਿਵੇਂ ਮੁਤਸਵੀ ਬਣ ਗਿਆ, ਕਿਵੇਂ ਮੁਸਲਮਾਨਾਂ ਨਾਲ, ਇਹ ਸਾਰਾ ਇਹਨਾਂ ਨੇ ਜ਼ਿਕਰ ਕਰਕੇ ਫਿਰ ਆਪਣੀ ਉਹਨਾਂ ਨੇ ਫਿਰ ਇਹ ਧੰਨ ਮਾਤਾ ਗੁਜਰੀ ਦਾ ਦਾ ਲਾਲ ਜਿਹਨਾਂ ਕੰਡਿਆਂ ਤੇ ਛੇਜ, ਇਹ ਮੇਰੇ ਖਿਆਲ ਉਹਨਾਂ ਦਾ ਨੰਦ ਨੂਰ ਨੂਰਪੁਰੀ ਦਾ ਹੈ।
ਚਰਨ ਸਿੰਘ
ਧੰਨ ਮਾਤਾ ਗੁਜਰੀ ਦਾ ਜਿਹਨਾਂ ਕੰਡਿਆਂ ਤੇ ਜਿਹਦੀ ਛੇਜ ਉਠਾਈ।
ਗਾਇਆ ਨਰਿੰਦਰ ਬੀਬਾ ਜੀ ਨੇ ਸੀ, ਨਰਿੰਦਰ ਬੀਬਾ ਜੀ ਨੇ ਗਾਇਆ ਸੀ।
ਬਹੁਤ ਹੈ ਜੀ। ਹਾਂ, ਠੀਕ ਹੈ ਭੈਣ। ਫਿਰ ਉਸ ਤੋਂ ਬਾਅਦ ਇਹਨਾਂ ਨੇ ਸੁਰਿੰਦਰ ਕੌਰ ਸੁਰਿੰਦਰ ਕੌਰ ਬਾੜਾ ਭੈਣ ਜੀ ਦਾ ਤੇ ਜਵਾਬ ਹੀ ਨਹੀਂ ਹੈ। ਇਹਨਾਂ ਨੇ ਫਤਿਹਗੜ੍ਹ, ਦੇਖੋ ਸੁਰਿੰਦਰ ਕੌਰ ਭੈਣ ਜੀ ਫਤਿਹਗੜ੍ਹ ਦੀ ਜੰਮਪਲ, ਉਸ ਧਰਤੀ ਦੀ ਜਿਹੜਾ ਅੰਗ ਜ਼ਰੇ ਜ਼ਰੇ ਨਾਲ ਇਹਨਾਂ ਦਾ ਸੰਬੰਧ ਹੈ। ਔਰ ਇਹਨਾਂ ਉਸ ਸਮੇਂ ਦੀ ਗੱਲ ਕੀਤੀ ਹੈ ਕਿ ਜਦੋਂ ਠੰਡੇ ਬੁਰਜ ਨੂੰ ਮੂਲ ਰੂਪ ਵਿੱਚ ਇਹਨਾਂ ਨੇ ਵੇਖਿਆ ਹੈ, ਉਹ ਸਾਰਾ ਇਹਨਾਂ ਨੇ ਦੇਖਿਆ ਕਿ ਮੈਂ ਉਸ ਧਰਤੀ ਦੇ ਕਣ ਕਣ ਨੂੰ ਮੇਰਾ ਰੋਮ ਰੋਮ ਸਜਦਾ ਕਰਦੀ ਹਾਂ। ਇਹਨਾਂ ਨੇ ਫਰਮਾਇਆ, ਮੇਰੀ ਜਨਮ ਭੂਮੀ, ਮੈਂ ਠੰਡੇ ਬੁਰਜ ਦੀ ਮੂਲ ਰੂਪ ਵਿੱਚ ਤੇ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਦੋ ਅਗਨ ਭੇਟ ਕੀਤਾ ਗਿਆ, ਸਾਰੇ ਨੂੰ ਮੂਲ ਰੂਪ 'ਚ ਇਹਨਾਂ ਨੇ ਦੇਖਿਆ ਹੈ। ਇਹ ਪੂਜਣਯੋਗ ਹਨ ਸਾਡੇ ਲਈ, ਜਿਹੜਾ ਉਸ ਧਰਤੀ ਨੂੰ ਇਹਨਾਂ ਨੇ ਦੇਖਿਆ ਹੈ, ਕਿਉਂਕਿ ਉਹ ਨੈਣ ਉਹ ਜਿਹੜੇ ਜਿੱਥੇ ਤੁਰੇ ਹਨ, ਜਿੱਥੇ ਮਤਲਬ ਉਹ ਉਹ ਕਣ ਧਰਤੀ ਜਿਹੜੀ ਹੈ ਕਣ ਕਣ ਪੂਜਣਯੋਗ ਹੈ। ਮੈਂ ਗਿਆ ਸੀ ਉੱਥੇ, ਅਸੀਂ ਪ੍ਰੋਗਰਾਮ ਕੀਤਾ ਸੀ, ਸੱਚ ਜਾਣੋ ਮੈਨੂੰ ਲੱਗਦਾ ਸੀ ਵੀ ਇਹੀ ਧਰਤੀ ਹੈ ਜਿੱਥੇ ਜਿੱਥੇ ਮਤਲਬ ਬੰਦੇ ਨੂੰ ਸ਼ਾਂਤੀ ਮਿਲਦੀ ਹੈ, ਜਿਹਨੇ ਮਹਾਰਾਜ ਨੇ ਸਾਡੇ ਵਾਸਤੇ ਕੁਰਬਾਨੀਆਂ ਨਹੀਂ ਕੀਤੀਆਂ। ਤੋ ਭੈਣ ਜੀ, ਤੁਹਾਨੂੰ ਬਹੁਤ ਬਹੁਤ ਮੈਂ ਸਜਦਾ ਨਮਸਕਾਰ ਕਰਦਾ। ਤੁਸੀਂ ਬਹੁਤ ਹਿੰਮਤੀ ਹੋ ਤੇ ਬਹੁਤ ਤੁਸੀਂ ਤੁਹਾਡੇ ਰਸ ਵੀ ਹੈ, ਤੁਹਾਡੇ ਅੰਦਰ ਬੜਾ ਦਰਦ ਬਹੁਤ ਹੈ। ਗੁਰੂ ਗ੍ਰੰਥ ਸਾਹਿਬ ਦੀ ਕਹਿੰਦੇ ਫਿਰ ਇਹਨਾਂ ਨੇ ਕਿ ਇੱਕ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਰਬ ਸਾਂਝੀ ਬਾਣੀ ਹੈ, ਇਹ ਵੀ ਇਹਨਾਂ ਨਾਲ ਨਾਲ ਕਹੀ ਹੈ ਕਿ ਸਰਹਿੰਦ ਦੀ ਕੰਧ ਨੂੰ ਉਲਾਮਾ ਵੀ ਦਿੰਦਾ ਦਿੱਤਾ ਇਹਨਾਂ ਨੇ, ਸਰਹਿੰਦ ਦੀ ਇਹ ਕੰਧ ਨਹੀਂ ਇਹ ਕੀ ਤੂੰ ਜ਼ੁਲਮ ਕਮਾਏ। ਤੋ ਸਰਹਿੰਦ ਦੀ ਕੰਧਾਂ ਨੂੰ ਕਈਆਂ ਨੇ ਹੋਰ ਨੇ ਵੀ ਲਿਖਿਆ ਹੈ ਕੰਧਾਂ, ਲੇਕਿਨ ਇੱਕ ਗੱਲ ਪੜ੍ਹੀ ਵੀ, ਵੀ ਹੋਰ ਵੀ ਤੁਸੀਂ ਸ਼ਾਇਦ ਤੁਹਾਨੂੰ ਪਤਾ ਹੋਏਗਾ ਕਿ ਜਦੋਂ ਦੀਵਾਰ ਚਿਣੀ ਜਾ ਰਹੀ ਸੀ ਤੇ ਵਿੱਚ ਗਿਰ ਗਈ ਸੀ, ਦੀਵਾਰ ਗਿਰ ਵੀ ਗਈ ਸੀ, ਫਿਰ ਬੇਹੋਸ਼ ਹੋ ਗਏ ਬੱਚੇ, ਉਹਨਾਂ ਨੂੰ ਜੇਲ੍ਹ 'ਚ ਡੱਕਿਆ, ਫਿਰ ਉਹਨਾਂ ਨੂੰ ਉਹਨਾਂ ਨੇ ਜੱਲਾਦਾਂ ਨੇ ਉਹਨਾਂ ਨੂੰ ਫਿਰ ਕੋਹਿਆ ਉਹਨਾਂ ਨੇ ਤੇ ਕੋਹ ਕੋਹ ਕੇ ਬੱਚਿਆਂ ਨੂੰ ਉਹਨਾਂ ਨੂੰ ਸ਼ਹੀਦ ਕੀਤਾ।
ਮੋਢਿਆਂ ਤੱਕ ਨਹੀਂ ਸੀ।
ਜਸਵਿੰਦਰ ਸਿੰਘ ਜੀ, ਸਾਡੇ ਕਾਇਨੂਰ ਸਾਹਿਬ ਨੇ, ਜਸਵਿੰ ਜਸਮਿੰਦਰ ਸਿੰਘ ਤੇ ਇਹਨਾਂ ਨੇ ਲਿਖੇ ਚੱਲੇ ਦਾਦੀ ਦੇ ਲੜ, ਹਾਂ ਚੱਲੇ ਦਾਦੀ ਦੇ ਨੇ ਦੇਖੇ ਲਾਲ ਲੜ ਜ਼ੁਲਮ ਦੀ ਮਿਟਾਉਣ ਨੂੰ। ਇਹੀ ਹੈ ਮੇਰੇ ਖਿਆਲ ਲਾਈਨ ਇਹਨਾਂ ਦੀ ਕਿ ਇਹ ਦਾਦੀ ਨੂੰ ਕਹਿ ਰਹੇ ਹਨ ਬੱਚੇ ਕਿ ਅਸੀਂ ਅਸੀਂ ਜਾ ਰਹੇ ਹਾਂ ਜ਼ੁਲਮ ਦੀ ਜੜ ਮਿਟਾਉਣ ਨੂੰ।
ਚੱਲੇ ਦਾਦੀ ਇਹ ਜੜ ਜ਼ੁਲਮ ਦੀ ਮਿਟਾਉਣ।
ਤੇ ਦਾਦੀ ਦਾ ਦੀ ਸਿੱਖਿਆ ਦੇਖੋ ਇੱਥੇ ਸੰਪੂਰਨ ਹੁੰਦੀ ਹੈ, ਅਸਰ ਹੋ ਗਿਆ ਬੱਚਿਆਂ ਨੂੰ, ਬੱਚੇ ਹੁਣ ਤਿਆਰ ਹੋ ਗਏ ਹਨ ਔਰ ਬੱਚੇ ਤਿਆਰ ਹੋ ਕੇ ਹੁਣ ਜਾ ਰਹੇ ਹਨ ਤੇ ਉਹਨਾਂ ਨੇ ਕਿਹਾ, ਦਾਦੀ ਨੇ ਕਿਹਾ ਵੀ ਅਸੀਂ ਜਾ ਰਹੇ ਜੜ ਜ਼ੁਲਮ ਨੂੰ ਮਿਟਾਉਣ। ਤੇ ਜ਼ੁਲਮ ਮਿਟਣ ਨਾਲ ਹੀ ਸਾਰਾ ਫਿਰ ਇਹ ਅੱਗੇ ਫਿਰ ਜਿਹੜਾ ਨਾ ਗੱਲ ਬਣਦੀ ਹੈ ਕਿ ਕਿ ਬੱਚੇ ਕੁਰਬਾਨੀਆਂ ਜਿਹੜੀਆਂ ਨੇ ਕਦੀ ਇਹ ਖਾਲੀ ਨਹੀਂ ਜਾਂਦੀਆਂ। ਸ਼ਹੀਦਾਂ ਦਾ ਲਹੂ। ਸਰਬਜੀਤ ਸਿੰਘ ਨੇ, ਸਰਬਜੀਤ ਸਿੰਘ ਜਿਹੜੇ ਮੇਰੇ ਸਾਹਮਣੇ ਬੈਠੇ ਹਨ, ਇਹ ਬਹੁਤ ਪਿਆਰੇ ਬੰਦੇ। ਇਹਨਾਂ ਦੇ ਬਾਰੇ ਖਾਸ ਦੱਸਾਂ ਕਿ ਇਹ ਜਿੱਥੇ ਵੀ ਪ੍ਰੋਗਰਾਮ ਹੁੰਦਾ ਹੈ, ਇਹ ਆਪ ਮਤਲਬ ਕਵਰ ਕਰਦੇ ਹਨ। ਦੇਖੋ, ਤੁਸੀਂ ਦੇਖ ਰਹੇ ਹੋ ਵੀ ਕਰ ਰਹੇ ਹਨ। ਇਹ ਉਸ ਨੂੰ ਕਰਕੇ ਸਾਡੀ ਇਸ ਗੱਲ ਨੂੰ ਅੱਗੇ ਤੱਕ ਪਹੁੰਚਾਉਣਾ ਚਿੱਤਰਾਂ ਰਾਹੀਂ, ਗੱਲਾਂ ਰਾਹੀਂ, ਇਹ ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਦੇਣ ਹੈ। ਮੈਂ ਇਹਨਾਂ ਨੂੰ ਨਮਸਕਾਰ ਕਰਦਾ ਹਾਂ, ਸਰਬਜੀਤ ਸਿੰਘ ਜੀ। ਤੇ ਗੁਰਫਤਿਹ ਬੁਲਾਉਣ ਉਪਰੰਤ ਇਹਨਾਂ ਨੇ ਕਿਹਾ, ਧੰਨ ਧੰਨ ਨੇ ਇਹ ਨੇ ਸਾਹਿਬਜ਼ਾਦੇ ਜੋ ਧਰਮ ਲਈ ਜਿੰਦ ਵਾਰ ਗਏ। ਇਹਨਾਂ ਨੇ ਉਹਨਾਂ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਸਜਦਾ ਕੀਤਾ ਹੈ ਬੜੇ ਸੋਹਣੇ ਸੁੰਦਰ ਸ਼ਬਦਾਂ ਦੇ ਵਿੱਚ ਗਾ ਕੇ। ਬਹੁਤ ਬਹੁਤ ਮਿਹਰਬਾਨੀ, ਖੁਸ਼ ਰਹੋ, ਮਹਾਰਾਜ ਚੜ੍ਹਦੀ ਕਲਾ ਬਖਸ਼ੇ। ਤੇ ਫਿਰ ਭੈਣ ਅਮਰਜੀਤ ਕੌਰ ਜੀ ਨੇ ਬੜੇ ਦਰਦ ਨਾਲ ਰਹਿੰਦੀ ਦੁਨੀਆ ਤੱਕ ਗੱਲਾਂ ਹੋਣਗੀਆਂ ਵਤਨ ਪਰਵਾਨਿਆਂ ਦੇ, ਇਹ ਕਰਕੇ ਇਹਨਾਂ ਨੇ ਇਹ ਸਾਰਾ ਲਿਖਿਆ ਕਿ ਮਾਤਾ ਗੁਜਰੀ ਦੇ ਲਾਲਾਂ ਦੀ ਜ਼ਿਕਰ ਕੀਤਾ। ਇਹਨਾਂ ਨੇ ਦਰਦ ਭਰੀ ਕਹਾਣੀ ਨੂੰ ਇਹਨਾਂ ਨੇ ਬਿਆਨ ਕੀਤਾ। ਬਹੁਤ ਬਹੁਤ ਮਿਹਰਬਾਨੀ, ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ। ਭਗਤ ਰਾਮ ਹਜ਼ਾਰਾ ਜੀ ਦਾ ਤਾਂ ਰੰਗ ਵੱਖਰਾ ਹੈ। ਇਹਨਾਂ ਦੇ ਮੈਂ ਕੀ ਕਹਾਂ ਕਿ ਇਹਨਾਂ ਦੀ ਬੋਲ ਬਾਣੀ, ਇਹਨਾਂ ਤੇ ਆਵਾਜ਼ ਵਿੱਚ ਕਸ਼ਿਸ਼ ਬੜੀ ਹੈ। ਤੇ ਇਹਨਾਂ ਨੇ ਜਿਹੜਾ ਹੈ ਬਹੁਤ ਸੋਹਣਾ ਲਿਖਿਆ ਹੈ ਇਹਨਾਂ ਨੇ ਕਿ ਦਸਵੇਂ ਗੁਰੂ ਮੇਰੇ ਦਸ ਮੇਰੇ ਪਾਤਸ਼ਾਹ ਨੇ, ਮੇਰੇ ਪਾਤਸ਼ਾਹ ਨੇ ਗੁਰਾਂ ਦਾ, ਮੇਰੇ ਦਸਵੇਂ ਗੁਰੂ ਮੇਰੇ ਸੱਚੇ ਪਾਤਸ਼ਾਹ ਨੇ ਮੁਰਦਾ ਕੌਮ ਵਿੱਚ ਇਹ ਜ਼ਿੰਦਗੀ ਜ਼ਿੰਦਗੀ ਪਾ ਦਿੱਤੀ। ਇਹ ਬੇਸ ਇਹਨਾਂ ਦੇ ਸੀ ਔਰ ਸਾਰਾ ਹੀ ਇਹਨਾਂ ਨੇ ਬਿਆਨ ਕੀਤਾ ਹੈ, ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਤੇ ਬੰਦਾ ਬਹਾਦਰ ਦੇ ਆ ਕੇ ਤੇ ਸਰਹੰਦ ਦੇ ਹਿੰਦ ਹਿੰਦ ਸਰਹੰਦ ਦੇ ਹਿੰਦ ਦੇ ਕੇ ਦੀਵਾਰ ਦੇ ਦੇ ਨਾਲ ਇੱਟ ਖੜਕਾਉਣ ਤੱਕ ਦਾ ਜ਼ਿਕਰ ਸਾਰਾ ਇਹਨਾਂ ਨੇ ਉਹਦੇ ਵਿੱਚ ਕਰ ਦਿੱਤਾ। ਲੰਬੀ ਉਸ ਦਾਸਤਾਨ ਵਿੱਚ ਔਰ ਜ਼ਬਾਨੀ ਇਹਨਾਂ ਨੇ ਸਾਰੀ ਖੂਬਸੂਰਤ ਅੰਦਾਜ਼ ਨਾਲ ਪੇਸ਼ ਕੀਤੀ। ਬਹੁਤ ਬਹੁਤ ਮਿਹਰਬਾਨੀ। ਰਤਨ ਬਾਬਾ ਵਾਲਾ, ਤੁਹਾਡਾ ਵੱਖਰਾ ਹੀ ਅੰਦਾਜ਼ ਹੈ। ਕਿਆ ਬਾਤ ਹੈ, ਜਦੋਂ ਤੁਹਾਡੀ ਤੂੰਬੀ ਵੱਜਦੀ ਹੈ ਫਿਰ ਤੁਹਾਡੀ ਆਵਾਜ਼ ਵਿੱਚੋਂ ਜੋ ਦਰਦ ਭਰੀਆਂ ਸੁਰਾਂ ਨਿਕਲਦੀਆਂ ਹਨ, ਉਹਦਾ ਅੰਦਾਜ਼ ਵੱਖਰਾ ਹੈ। ਬਹੁਤ ਬਹੁਤ ਤੁਹਾਨੂੰ ਮਿਹਰਬਾਨੀ ਤੁਹਾਡੀ ਤੇ ਸਾਡੀ ਸਾਰੀਆਂ ਦੀਆਂ ਸ਼ੁਭਕਾਮਨਾਵਾਂ ਤੁਹਾਡੇ ਲਈ। ਤੁਸੀਂ ਬਹੁਤ ਅੱਛਾ ਬੋਲਦੇ ਹੋ। ਤੁਸੀਂ ਅੱਜ ਵੀ ਤੁਸੀਂ ਬਹੁਤ ਅੱਛਾ ਪੇਸ਼ ਕੀਤਾ। ਰਤਨ ਬਾਬਾ ਤੂੰਬੀ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸਿਫਤ ਇਹਨਾਂ ਨੇ ਕੀਤੀ ਹੈ। ਜੇ ਤੇਰੀ ਤਲਵਾਰ ਨਾ, ਕਹਿੰਦੇ ਜੇ ਉਹਨਾਂ ਦੀ ਤਲਵਾਰ ਨਾ ਉੱਠਦੀ, ਸੱਚ ਜਾਣੋ ਅੱਜ ਮਤਲਬ ਹਾਲਾਤ ਹੋਰ ਹੋਣੇ ਸਨ। ਦਸਮ ਪਾਤਸ਼ਾਹ ਦੀ ਤਲਵਾਰ ਜਿਹੜੀ ਹੈ ਨਾ, ਤੀਰ ਹੈ ਉਹ ਪੀਰਨ ਕੀ ਛੰਦ ਬੰਦ ਚੰਦਨ ਕੀ ਛਟਾ ਬਿਜਲੀ ਕੀ ਜਾਤੀ ਬਾਦਲੋਂ ਕੋ ਚੀਰ ਹੈ, ਧੀਰ ਜਾਤੀ ਚੀਰ ਬੜੇ ਧੀਰ ਔਰ ਵੀਰਨ ਕੀ ਚਮਕ ਦਮਕ ਰਹੀ ਮਾਨੋ ਜਾਦੂ ਕੀ ਲਕੀਰ ਹੈ। ਚੀਰ ਜਾਤੀ ਧੀਰ ਬੜੇ ਧੀਰ ਚੀਰ ਚੀਰ ਜਾਤੀ ਧੀਰ ਬੜੇ ਵੀਰ ਵੀਰਨ ਕੀ ਚਮਕ। ਚਲੋ ਐਸੀ ਦਸ਼ਮੇਸ਼ ਸਿੱਖੀ ਤੇਰੀ ਤੋ ਉਹਨਾਂ ਤੀਰ ਦੇ ਤੇ ਇਹਨਾਂ ਨੇ ਜ਼ਿਕਰ ਕੀਤਾ ਤਲਵਾਰ ਦਾ। ਤੇ ਫਿਰ ਉੱਠਦੀ ਕੌਮ ਦੀ ਕਲਗੀਧਰ ਦੀਆਂ ਖੇਡਾਂ ਦਾ, ਇਹ ਕਹਿੰਦੇ ਕਲਗੀ ਦੀਆਂ ਖੇਡਾਂ ਦਾ, ਦਸ਼ਮੇਸ਼ ਦੀਆਂ ਚੋਜਾਂ ਦਾ ਅੰਤ ਕੋਈ ਅੰਤ ਨਹੀਂ ਪਾਉਂਦਾ ਹੈ, ਜੋ ਦੇਸ਼ ਦੀ ਖਾਤਰ, ਧਰਮ ਦੀ ਖਾਤਰ ਪਰਿਵਾਰ ਲੁਟਾਉਂਦਾ। ਤੋ ਇਹਨਾਂ ਨੇ ਇਹ ਸਾਰਾ ਗਾ ਕੇ ਨਾ ਬੋਲਿਆ, ਅੱਛਾ ਇਹਨਾਂ ਦਾ। ਜਸਵਿੰਦਰ ਕਾਇਨੂਰ ਸਾਹਿਬ ਨੇ ਫਿਰ ਆਪਣੀ ਰਚਨਾ ਪੇਸ਼ ਕੀਤੀ ਹੈ, ਨਿੱਕੀਆਂ ਨਿੱਕੀਆਂ ਜਿੰਦਾਂ ਨੂੰ ਨੀਹਾਂ 'ਚ ਚਿਣਾਇਆ, ਇਹ ਕੀ ਜ਼ੁਲਮ ਕਮਾਏ ਨੇ। ਸਰਹੰਦ ਦੀ ਧਰਤੀ ਨੂੰ ਸ਼ਿਕਵਾ ਕੀਤਾ ਹੈ ਕਿ ਇਹ ਜੋ ਜਿਹੜੇ ਬੱਚੇ ਸਨ, ਅਲੂਏ ਬੱਚੇ, ਤੁਸੀਂ।
ਉਹਨਾਂ ਨੂੰ ਜਿਹੜਾ ਇਸ ਤਰ੍ਹਾਂ ਸ਼ਹੀਦ ਕੀਤਾ, ਇਹਨਾਂ ਦੀ ਦਰਦ ਵਾਲੀ ਦਾਸਤਾਨ ਕੀਤੀ। ਰਾਹੀ ਸਾਹਿਬ ਨੇ ਜਨਰਲ ਸਕੱਤਰ ਜਿਹੜੇ ਨੇ, ਠੰਡੇ ਬੁਰਜ 'ਚ ਬੈਠੀ ਮਾਤਾ ਕੀ ਕੀ ਇਹ ਪਿਓ ਦਾਦੇ ਦਾ ਵਿਰਸਾ ਲਾਲਾ ਨੂੰ, ਛੋਟੇ ਲਾਲਾ ਨੂੰ ਸਮਝਾਉਂਦੀ ਹੈ। ਤੋ ਉਹਨਾਂ ਨੇ ਵਿਰਸਾ ਸਮਝਾਇਆ, ਬੱਚੇ ਨੇ ਤੋ ਸਮਝ ਗਏ। ਦੇਖੋ, ਅੱਜ ਦੇ ਬੱਚੇ ਨੂੰ ਗੱਲ ਸਮਝਾਓ ਤੇ ਨਹੀਂ ਸਮਝਦੇ, ਪਰ ਤੁਹਾਨੂੰ ਕੀ ਪਤਾ ਹੈ ਉਹ ਸਮਾਂ ਤੇ ਹੁਣ ਦਾ ਸਮਾਂ ਕਿੰਨਾ ਹਾਲਾਤ ਬਦਲ ਗਏ ਹਨ। ਕਾਸ਼ ਕਿ ਉਹ ਬੱਚਾ ਉਹ ਸਮਾਂ ਫਿਰ ਆ ਜਾਵੇ, ਆ ਨਹੀਂ ਸਕਦਾ। ਉਹ ਸਮਾਂ ਐਸਾ ਸੀ ਕਿ ਬੱਚੇ ਦੇਖੋ, ਮਾਤਾ ਨੇ ਛੋਟੇ ਬੱਚਿਆਂ ਨੂੰ ਕੈਸੀ ਗੱਲ ਸਮਝਾਈ, ਜਿਵੇਂ ਕਿ ਰਾਹੀ ਸਾਹਿਬ ਨੇ ਕਿਹਾ ਹੈ। ਉਹ ਬੱਚੇ ਫਿਰ ਉਹਨਾਂ ਨੂੰ ਵਿਰਸੇ ਨੂੰ ਸਮਝਾਇਆ, ਵਿਰਸਾ ਬੱਚੇ ਸਮਝ ਗਏ। ਸਮਝ ਕੇ ਦੇਖੋਗੇ ਫਿਰ ਕਾਇਆ ਪਲਟ ਹੋ ਗਈ ਸਾਰਾ। ਦੇਖੋ ਹਾਲਾਤ ਕੈਸੇ ਬਦਲੇ, ਬੱਚੇ ਕੁਰਬਾਨੀ ਦੇ ਗਏ। ਦੇਣ ਤੋਂ ਬਾਅਦ ਫਿਰ ਅੱਗੇ ਤੋਂ ਤੁਸੀਂ ਸਾਰਾ ਤੁਹਾਨੂੰ ਪਤਾ ਹੀ ਹੈ ਕਿ ਉਹਦੇ ਨਾਲ ਹੀ ਸਾਰਾ ਅੱਜ ਅਸੀਂ ਜੋ ਸਾਹ ਲੈ ਰਹੇ ਹਾਂ, ਉਹਨਾਂ ਦੀ ਕੁਰਬਾਨੀਆਂ ਦੇ ਨਾਲ ਹੀ ਲੈ ਰਹੇ ਹਾਂ। ਜੇ ਕਿਤੇ ਉਹਨਾਂ ਦਸਮ ਪਾਤਸ਼ਾਹ ਦੀਆਂ ਇਹ ਕੁਰਬਾਨੀਆਂ ਨਾ ਹੁੰਦੀਆਂ ਤੇ ਫਿਰ ਇਹ ਨਾ ਇਹ ਉਹਨਾਂ ਦੀ ਬਖਸ਼ਿਸ਼ ਸੀ ਦਸਮ ਪਾਤਸ਼ਾਹ ਨੇ, ਜੋ ਉਹਨਾਂ ਨੇ ਸਾਨੂੰ ਇਹ ਕਿਰਪਾ ਕੀਤੀ ਹੈ। ਬਹੁਤ ਕੁਝ ਲਿਖਿਆ ਜੇ ਉਹਨਾਂ ਨੇ, ਲਾਲਾ ਯਾਰ ਖਾਂ ਯੋਗੀ ਨੇ ਬਹੁਤ ਲਿਖਿਆ ਹੈ, ਬਹੁਤ ਬਹੁਤ ਅੱਛਾ ਪੜ੍ਹਨ ਵਾਲਾ ਹੈ।
ਕਮਾਲ ਲਿਖਿਆ, ਕਮਾਲ।
ਸ਼ਹੀਦਾਂ ਦੀ ਜੋ ਦਾਸਤਾਨ ਹੈ ਉਹਨਾਂ ਨੇ ਲਿਖੀ ਹੈ। ਤੇ ਮੈਂ ਇਹ ਇਹ ਇੰਨੇ ਇੰਨੀ ਮੈਂ ਜੋ ਮੈਂ ਨੋਟ ਕਰ ਸਕਿਆ ਹਾਂ। ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਤੁਸੀਂ ਬਹੁਤ ਸੋਹਣਾ ਤੁਸੀਂ ਜਿਹੜਾ ਨਾ ਇਹ ਅੱਜ ਦਾ ਕਵੀ ਦਰਬਾਰ ਬਹੁਤ ਹੀ ਅੱਛਾ ਰਿਹਾ ਹੈ ਤੇ ਆਪਣੇ ਆਪਣੇ ਢੰਗ ਨਾਲ ਸਾਰਿਆਂ ਨੇ ਉਹਨਾਂ ਸ਼ਹੀਦਾਂ ਨੂੰ ਆਪਣੀ ਆਪਣੀਆਂ ਜਜ਼ਬਾਤਾਂ, ਆਪਣੀ ਸ਼ਰਧਾ ਪੇਸ਼ ਕੀਤੀ ਹੈ।
ਬਹੁਤ ਹੀ ਵਧੀਆ ਟ੍ਰਾਂਸਲੇਸ਼ਨ ਕੀਤਾ ਤੁਸੀਂ, ਕਮਾਲ ਕਰਿਆ।
ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ। ਤੇ ਇਸ ਗੱਲ ਦੀ ਕਿ ਬਾਕੀ ਆਪਾਂ ਉਹਨਾਂ ਨੂੰ ਫਿਰ ਯਾਦ ਕਰਦੇ ਰਹੀਏ, ਉਹਨੂੰ ਨਾ ਭੁੱਲੀਏ, ਕਿਉਂਕਿ ਉਹਨਾਂ ਦੀ ਕੁਰਬਾਨੀ ਨੂੰ ਜੇ ਅਸੀਂ ਭੁੱਲ ਜਾਵਾਂਗੇ ਤਾਂ ਅਸੀਂ ਗੁਨਾਹਗਾਰ ਹੋਵਾਂਗੇ। ਤਾਂ ਮੈਂ ਦੋ ਲਾਈਨਾਂ ਆਪਣੇ ਵੱਲੋਂ ਪੇਸ਼ ਕਰ ਦਿੰਦਾ, ਇਜਾਜ਼ਤ ਹੋਵੇ।
ਬਿਲਕੁਲ, ਇਰਸ਼ਾਦ, ਇਰਸ਼ਾਦ।
ਹੂੰ ਜੇਕਰ ਗੁਰਾਂ ਨੂੰ ਰਾਜ ਦੀ ਲੋੜ ਹੁੰਦੀ, ਸੁੱਖ ਛੱਡ ਕੇ ਦੁੱਖ ਸਹਾਰਦੇ ਕਿਉਂ? ਮਾਤਾ ਪਿਤਾ ਚੰਬਾ ਚਾਰੇ, ਲਾਲ ਕਲੀਆਂ ਏ ਸੁੱਖ ਦਾ ਬਾਗ ਉਜਾੜਦੇ ਕਿਉਂ? ਇੱਕ ਤੂੰ ਹੀ ਹੈ ਮਿਹਰਬਾਨ ਸਤਿਗੁਰੂ, ਨੀ ਧੀਰਿਆਂ ਨੂੰ ਤੀਰ ਦਿਵਾਉਣ ਵਾਲੇ।
ਦੁਖੀ ਪੰਡਤਾਂ ਦੀ ਫਰਿਆਦ ਸੁਣ ਕੇ ਹੱਥੀਂ ਪਿਤਾ ਨੂੰ ਦਿੱਲੀ ਕੁਹਾਉਣ ਵਾਲੇ। ਦੁਖੀ ਪੰਡਤਾਂ ਦੀ ਫਰਿਆਦ ਸੁਣ ਕੇ ਹੱਥੀਂ ਪਿਤਾ ਨੂੰ ਦਿੱਲੀ ਕੁਹਾਉਣ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਮੈਂ ਹੋਰ ਸੁਣ ਜੇ ਚਾਹੋ ਤਾਂ ਮੈਂ ਕਵਿਤਾ ਥੋੜ੍ਹੀ ਸੁਣਾ ਦਿਆਂ, ਨਹੀਂ ਤੇ ਇੱਥੇ ਸਮਾਪਤੀ ਕਰੀ, ਸਮਾਂ ਬਹੁਤ ਹੋ ਗਿਆ ਹੈ ਤੇ ਬਸ ਮੇਰੀ ਹਾਜ਼ਰੀ ਕਬੂਲ ਕਰੋ। ਤੇ ਮੈਂ ਆਪ ਅੱਜ ਸਾਹਿਤਕ
ਤਕੜਾ ਮੈਸੇਜ ਕੀਤਾ ਜੇ, ਬਹੁਤ ਵਿਸ਼ਲੇਸ਼ਣ ਕੀਤਾ ਜਿਹੜਾ
ਸਾਹਿਤਕ ਸੱਥ ਖਰੜ, ਹਾਂ, ਸਾਹਿਤਕ ਸੱਥ ਖਰੜ ਨੂੰ ਬਹੁਤ ਬਹੁਤ ਮੈਂ ਇਸ ਗੱਲ ਦੀ ਇਹਨਾਂ ਜੋ ਕਵੀ ਦਰਬਾਰ ਕੀਤਾ ਹੈ, ਉਹ ਸਾਨੂੰ ਬੁਲਾਇਆ ਹੈ ਤੇ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਤੇ ਬਹੁਤ ਬਹੁਤ ਇਹਨਾਂ ਨੂੰ ਮਾਲਕ ਚੜ੍ਹਦੀ ਕਲਾ ਬਖਸ਼ੇ।
ਔਖਾ ਕੰਮ ਹੈ।
ਇਸੇ ਤਰ੍ਹਾਂ ਹੀ ਹੋਰ ਜਿਹੜਾ ਨਾ ਇਹ ਆਪਣੇ ਵਿਰਸੇ ਨੂੰ, ਆਪਣੇ ਇਤਿਹਾਸ ਨੂੰ, ਗੁਰੂਆਂ ਦੇ ਜੀਵਨ ਨੂੰ ਇਸੇ ਤਰ੍ਹਾਂ ਜਿਹੜੇ ਕਵੀ ਦਰਬਾਰ ਕਰਦੇ ਰਹਿਣ, ਕਿਉਂਕਿ ਜਦ ਆਪਣੀਆਂ ਜੜ੍ਹਾਂ ਨੂੰ ਯਾਦ ਰੱਖਣਾ ਬਹੁਤ ਜ਼ਰੂਰੀ ਹੈ ਕਿ ਜੜ੍ਹਾਂ ਤੋਂ ਟੁੱਟਿਆ ਜਿਹੜਾ ਪੇੜ ਹੈ ਕਿ ਜਿਹੜਾ ਦਾ ਰੁੱਖ ਦੇ ਨਹੀਂ ਸਕਦਾ। ਜੜ੍ਹਾਂ ਨਾਲ ਜੁੜ ਕੇ ਰਹੀਏ ਆਪਾਂ ਤੇ ਫਿਰ ਆਪਾਂ ਫਿਰ ਲੋਕ ਸੁਖੀ ਪਰਲੋਕ ਸੁਹੇਲੇ। ਨਾਨਕ ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਬਹੁਤ।